ਹਾਏ ਕੁੜੀਓ, ਨੀ ਗਰਮੀ ਲੱਗਦੀ, ਕਿਸ ਨੂੰ ਹਾਲ ਸੁਣਾਵਾਂ? ਨੀ ਘੋਟ ਘੋਟ ਕੇ ਪੀਵਾਂ ਸ਼ਰਬਤ, ਨੀ ਘੋਟ ਘੋਟ ਕੇ ਪੀਵਾਂ ਸ਼ਰਬਤ, ਸ਼ਹਿਰੋਂ ਨਿੰਬੂ ਮੰਗਾਵਾਂ। ਨੀ ਮੋਰਾਂ ਵਾਲੀ ਪੱਖੀ ਦੀ, ਚੱਲ ਚੱਲ ਰੇਲ ਬਣਾਵਾਂ। ਨੀ ਮੋਰਾਂ ਵਾਲੀ ਪੱਖੀ ਦੀ, ਚੱਲ ਚੱਲ ਰੇਲ ਬਣਾਵਾਂ। ਨੀ ਮੋਰਾਂ ਵਾਲੀ ਪੱਖੀ ਦੀ। ਕਲੈਪਿੰਗ ਹੋ ਜਾਏ। ਕੀ ਨਾਮ ਹੈ ਮੈਮ ਤੁਹਾਡਾ?
ਅੱਜ ਦੇ ਇਸ ਮੌਕੇ ਤੇ ਮੈਂ ਕੁਝ ਕੁ ਲੋਕ ਤੱਤ ਪੇਸ਼ ਕਰੂੰਗਾ। ਥੋੜ੍ਹਾ ਜਿਹਾ ਧਿਆਨ ਨਾਲ ਸੁਣ ਕੇ ਬੋਰਿੰਗ ਹੋ ਸਕਦਾ, ਪਰ ਇਹ ਗੱਲਾਂ ਸੱਚੀਆਂ ਨੇ, ਠੀਕ ਹੈ। ਭਾਨ ਖੜਕਦੀ ਨੀਂਦ ਅੱਖੀ ਰਹਿਣ ਨਹੀਂ ਦਿੰਦੀ, ਹੋ ਜੇਬ ਹੱਦੋਂ ਵੱਧ ਭਰੀ ਹੋਈ ਵੀ ਬਹਿਣ ਨਹੀਂ ਦਿੰਦੀ। ਤੋੜ ਮਾੜੀ ਨਸ਼ੇ ਦੀ ਦੇ ਹੱਡੀ ਰੱਜ ਜੇ, ਪੱਲੇ ਸ਼ਾਹੂਕਾਰਾਂ ਦੇ ਵੀ ਕੁਝ ਰਹਿਣ ਨਹੀਂ ਦਿੰਦੀ। ਹੁੰਦੀ ਵੀਰ ਕਹਿਣ ਵਾਲਿਆਂ ਦੀ ਗਿਣਤੀ ਵੱਡੀ, ਹੋ ਸਮੇਂ ਅੰਤ ਦੇ ਤਾਂ ਮੁੰਡੇ ਬਸ ਚਾਰ ਹੁੰਦੇ ਆ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਆ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਆ। ਦੱਸ ਕਰਨਾ ਕੀ ਤੇਰੇ ਕਾਮਯਾਬ ਹੱਥਾਂ ਦਾ, ਮਾੜੇ ਬੰਦੇ ਦੀ ਵੀ ਬਾਂਹ ਤੇਤੋਂ ਫੜ ਨਹੀਂ ਹੁੰਦੀ। ਗੱਲ ਓਨੀ ਕਹੋ ਜਿੰਨੇ ਪਾਣੀ ਵਿੱਚ ਹੁੰਦੇ ਆ, ਬਹੁਤੇ ਹਵਾ ਮਾਰ ਬੰਦਿਆਂ 'ਚ ਤੜ ਨਹੀਂ ਹੁੰਦੀ। ਉਹ ਬੈਠਾ ਹਰ ਨਾਲ ਸੋਭਦਾ ਨਹੀਂ ਬੰਦਾ ਅਣਖੀ, ਤੇ ਜੰਮੇ ਅਣਖਾਂ ਚੋਂ ਸ਼ੇਰਾ ਸਰਦਾਰ ਹੁੰਦੇ ਨੇ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਨੇ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਨੇ। ਚਿੱਟੇ ਜਿੰਨੇ ਪਾਉਣੇ ਸੌਖੇ ਓਨੇ ਧੋਣੇ ਔਖੇ ਆ, ਦਾਗ ਇੱਕੋ ਲੱਗਾ ਨਾਸ ਮਾਰ ਦਿੰਦਾ ਟੌਰ ਦੀ। ਬੰਦੇ ਸੱਚੇ ਦੀ ਸੱਚਾਈ ਹੁੰਦੀ ਆਪ ਬੋਲਦੀ, ਤੇ ਵੀਰੇ ਝੂਠ ਨੂੰ ਵੀ ਹੁੰਦੀ ਸਦਾ ਲੋੜ ਸ਼ੋਰ ਦੀ। ਉਹ ਅੱਖਾਂ ਵਿੱਚ ਅੱਖਾਂ ਵਿੱਚੋਂ ਨੀਂਦ ਦਿਖ ਜਾਂਦੀ ਮਾੜੀ ਦੀ ਵੀ ਨੀ, ਤੇ ਮੂੰਹੋਂ ਬਹੁਤੇ ਮਿੱਠੇ ਬੰਦੇ ਬਦਕਾਰ ਹੁੰਦੇ ਨੇ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਨੇ। ਭੇਤ ਜਾਣਦੇ ਹਾਂ ਕਿਹਦੇ ਵਿੱਚ ਕੀ ਲੁਕਿਆ, ਟੁੱਟੀ ਸਾਂਝ ਤੇ ਵੀ ਮਾੜੀ ਗੱਲ ਦੱਸ ਨਹੀਂ ਹੁੰਦੀ। ਪੈਂਦਾ ਬਲਣਾ ਤੂਫਾਨਾਂ ਵਿੱਚ ਦੀਵੇ ਵਾਂਗਰਾਂ, ਬਿਨਾਂ ਗੱਲੋਂ ਇੱਥੇ ਜੱਸ ਜੱਸ ਨਹੀਂ ਹੁੰਦੀ। ਮੂੰਹੋਂ ਬੋਲਦੇ ਨਹੀਂ ਸਾਡੇ ਬਾਰੇ ਲੋਕ ਦੱਸਦੇ, ਤੇਰਾ ਮੇਰਾ ਜਿਹਨੂੰ ਫੇਰ ਪੱਬਾਂ ਭਾਰ ਹੁੰਦੇ ਨੇ। ਮੁੱਲ ਮਿਲਦੀ ਨਾ ਇੱਜ਼ਤ ਕਮਾਈ ਜਾਂਦੀ ਆ, ਉਹ ਖੜੀ ਮੁੱਛ ਪਿੱਛੇ ਖਰੇ ਕਰਦਾਰ ਹੁੰਦੇ ਨੇ। ਵਿਸਾਖੀ ਤੇ ਆਪਾਂ ਨੂੰ ਸਾਰਿਆਂ ਨੂੰ ਪੰਜਾਬੀ ਪਹਿਰਾਵਾ ਪਾਉਣ ਨੂੰ ਕਿਹਾ ਸੀਗਾ। ਜਿਨ੍ਹਾਂ ਨੇ ਵੀ ਪੰਜਾਬੀ ਪਹਿਰਾਵਾ ਪਾਇਆ, ਕੁੜੀਆਂ ਚਾਹੇ ਮੁੰਡੇ, ਸਾਰੇ ਬਹੁਤ ਸੋਹਣੇ ਲੱਗਦੇ ਆ, ਕਿਉਂਕਿ ਸਾਦਗੀ ਹਮੇਸ਼ਾ ਹੀ ਕਮਾਲ ਹੁੰਦੀ ਆ। ਸੋ ਚੁੰਨੀ ਤੇ ਇੱਕ ਗੱਲ ਕੁੜੀਆਂ ਲਈ ਕਹਿਣ ਲੱਗਿਆ। ਮੁੱਢ ਤੋਂ ਹੀ ਮੈਂ ਇਸ ਗੱਲ ਦਾ ਧਿਆਨ ਹਮੇਸ਼ਾ ਰੱਖਿਆ, ਕੀਮਤੀ ਚੀਜ਼ਾਂ ਨੂੰ ਪਰਦੇ ਨਾਲ ਸਦਾ ਹੁੰਦਾ ਏ ਢਕਿਆ। ਖੁਦ ਨੂੰ ਮੈਂ ਸਮਝਾਂ ਮਹਾਰਾਣੀ ਸਿਰ ਤੇ ਚੁੰਨੀ ਧਰ ਕੇ, ਵੀਰ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ, ਵੀਰ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ।
ਭਾਵੇਂ ਮੇਰੇ ਹਾਣ ਦੀਆਂ ਵੀ ਫੈਸ਼ਨ ਕਰਦੀਆਂ ਲੱਖਾਂ, ਇੱਜ਼ਤ ਮੇਰੀ ਉੱਤੇ ਮੈਂ ਤਾਂ ਪਰਦਾ ਪਾ ਕੇ ਰੱਖਾਂ। ਦੂਰੋਂ ਦੇਖ ਕੇ ਕਹਿਣ ਪੰਜਾਬਣ ਵੈਲੀ ਲੰਘਣ ਡਰ ਕੇ, ਬਾਪ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ, ਬਾਪ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ। ਵੰਨ ਸਵੰਨੇ ਫੈਸ਼ਨ ਪਈਏ ਦੁਨੀਆ ਅੱਜ ਦਿਖਾਵੇ, ਪਰ ਸੂਟਾਂ ਤੋਂ ਬਿਨਾਂ ਨਾ ਕੁਝ ਵੀ ਮੇਰੇ ਮਨ ਨੂੰ ਭਾਵੇ। ਮੈਂ ਸ਼ਰਮਾ ਸੰਗ ਡੁੱਬ ਡੁੱਬ ਜਾਵਾਂ ਜਦ ਵੇਖੇ ਜੀ ਭਰ ਕੇ, ਸਰਦਾਰ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ, ਸਰਦਾਰ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ। ਚਾਅ ਵੀ ਸਾਰੇ ਪੂਰੇ ਕੀਤੇ, ਵਧੀਆ ਸੁੱਖ ਹੰਢਾਇਆ, ਮੈਂ ਬਾਪੂ ਦੀ ਚਿੱਟੀ ਪੱਗ ਨੂੰ ਦਾਗ ਕਦੇ ਨਾ ਲਾਇਆ। ਜੱਸ ਨੇ ਮੇਰੀ ਸਿਫਤ 'ਚ ਲੱਖਾਂ ਲਿਖ ਲਿਖ ਭਰਤੇ ਵਰਕੇ, ਵੀਰ ਮੇਰੇ ਦੀ ਪੱਗ ਸਲਾਮਤ ਮੇਰੀ ਚੁੰਨੀ ਕਰਕੇ, ਮੇਰੀ ਕੁੜੀਓ ਪੱਗ ਸਲਾਮਤ ਮੇਰੀ ਚੁੰਨੀ ਕਰਕੇ। ਤੇ ਇੱਕ ਲਾਸਟ ਗੱਲ ਮੁਹੱਬਤ ਲਈ ਹੋ ਜਾਵੇ ਜੀ। ਮੇਰੀ ਖਿੱਚ ਤਾਂ ਤੇਰੇ ਵੱਲ ਸੁਭਾਵਿਕ ਏ ਅੜੀਏ, ਤੇਰੇ ਉੱਤੇ ਖੁਦਾ ਨੂੰ ਹੋਣਾ ਨਾਜ਼ ਸੋਚਦਾ ਹਾਂ। ਚੜ੍ਹਿਆ ਰਹੇ ਸਰੂਰ ਜਦੋਂ ਤੋਂ ਦੀਦਾਂ ਕਰੀਆਂ ਨੇ, ਦਿਲ ਤੇਰੇ ਸੰਗ ਭਰਦਾ ਜੋ ਪਰਵਾਜ਼ ਸੋਚਦਾ ਹਾਂ। ਰਹਿ ਗਿਆ ਇੱਕੋ ਕੰਮ ਤੇਰੀ ਤਸਵੀਰ ਨਿਹਾਰਨ ਦਾ, ਰਹਿ ਗਿਆ ਇੱਕੋ ਕੰਮ ਤੇਰੀ ਤਸਵੀਰ ਨਿਹਾਰਨ ਦਾ, ਬਾਕੀ ਜੋ ਸਭ ਵਿਸਰੇ ਨੇ ਕੰਮ ਕਾਜ ਸੋਚਦਾ ਹਾਂ। ਖੁਦ ਹੀ ਗਜ਼ਲਾਂ ਗੀਤ ਜਿਹੇ ਬਣ ਜਾਂਦੇ ਨੇ, ਸਿਫਤ ਤੇਰੀ ਲਈ ਲਿਖਣੇ ਜਦ ਅਲਫਾਜ਼ ਸੋਚਦਾ ਹਾਂ। ਗੁੜ ਮਿੱਠਾ ਜਾਂ ਸ਼ਹਿਦ ਇਹੋ ਸ਼ਸ਼ੋ ਪੰਜ ਬਣੀ, ਜਾਂ ਮਿੱਠੀ ਮੇਰੀ ਖੰਡ ਦੀ ਹੈ ਆਵਾਜ਼ ਸੋਚਦਾ ਹਾਂ। ਸੋਚੇ ਜੱਸ ਜਤਾਵਾਂ ਸ਼ਾਲਾ ਪਿਆਰ ਕਿਵੇਂ, ਸੀਨਾ ਚੀਰਾ ਜਾਂ ਬਣਵਾਵਾਂ ਤਾਜ ਸੋਚਦਾ ਹਾਂ। ਸੋਚੇ ਜੱਸ ਜਤਾਵਾਂ ਸ਼ਾਲਾ ਪਿਆਰ ਕਿਵੇਂ, ਸੀਨਾ ਚੀਰਾ ਜਾਂ ਬਣਵਾਵਾਂ ਤਾਜ ਸੋਚਦਾ ਹਾਂ। ਸੀਨਾ ਚੀਰਾ ਜਾਂ ਬਣਵਾਵਾਂ ਤਾਜ ਸੋਚਦਾ ਹਾਂ।
ਉਹ ਪਾਇਆ ਸੂਟ ਤੇ ਕਾਲਾ ਨੀ, ਸਾਨੂੰ ਲੱਗਦਾ ਪਾਲਾ ਨੀ। ਜਿੰਦ ਪਹਿਲਾਂ ਹੀ ਠਰੀ ਹੋਆ, ਉੱਤੋਂ ਜੱਟ ਵੀ ਕਾਲਾ ਨੀ। ਤੈਨੂੰ ਤੱਕਣਾ ਫਿਰ ਮੁੜ ਕੇ ਲੱਗੀ ਲੋੜ ਦੀ ਅੜੀਆ। ਇੱਕ ਗੀਤ ਵੀ ਮਿਲ ਜਾਵੇ, ਕੋਈ ਫੁੱਲ ਜਾ ਖਿੜ ਜਾਵੇ। ਕਦੇ ਨਾ ਕਰਦੀ ਐ ਅੱਗੇ ਨਵੇਂ ਦਿਲਾਸਾ ਨੀ, ਉਂਝ ਸੰਗ ਦੀ ਅੱਖੀਆਂ ਦੀ ਸਾਥੋਂ ਟਲੀ ਨਾ ਜਾਵੇ, ਜਦੋਂ ਮੁੜ ਕੇ ਤੱਕਦੀ ਐ ਥੋੜਾ ਵੱਟ ਕੇ ਪਾਸਾ ਨੀ।
ਕਰਾਂ ਤੈਨੂੰ ਸਜਦਾ ਸੋਹਣੇ ਲੱਖ ਵਾਰ ਕਰਾਂ, ਜੇ ਦਿਨ ਨੂੰ ਕਹਿ ਦੇ ਤੂੰ ਰਾਤ ਮਾਹੀ ਵੇ, ਮੈਂ ਰਾਤ ਸਮਝ ਐਤਬਾਰ ਕਰਾਂ। ਮੈਂ ਸਾਹ ਬਿਨਾਂ ਸਾਰ ਹਾਂ ਸਕਦੀ, ਤੇਰੇ ਬਿਨਾਂ ਪਲ ਵੀ ਨਾ ਸਰੇ ਵੇ, ਮੈਂ ਤੈਨੂੰ ਕਿੰਨਾ ਚਾਹੁੰਦੀ ਆ, ਇਹ ਗੱਲ ਤੇਰੀ ਸੋਚ ਤੋਂ ਪਰੇ। ਅੱਖੀਆਂ ਦੇ ਹਰ ਵੇਲੇ ਤੇਰਾ ਮੁਖ ਵੇ, ਤੱਕ ਤੈਨੂੰ ਟੁੱਟਦੇ ਨੇ ਸਾਰੇ ਦੁੱਖ ਵੇ। ਦੀਦ ਤੇਰੀ ਦਾ ਇਹ ਨਜ਼ਾਰਾ, ਨਾ ਪਿਆਸ ਲੱਗੇ ਤੇ ਨਾ ਲੱਗੇ ਭੁੱਖ ਵੇ। ਤੇਰੇ ਬਿਨਾਂ ਆਉਣ ਨਾ ਸੁਪਨੇ, ਸੁਪਨੇ ਵੀ ਝੜਕ ਕੇ ਮੈਂ ਤਰੇ ਵੇ, ਮੈਂ ਤੈਨੂੰ ਕਿੰਨਾ ਚਾਹੁੰਦੀ ਆ, ਇਹ ਗੱਲ ਤੇਰੀ ਸੋਚ ਤੋਂ।
ਅੱਜ ਕਾਹਤੋਂ ਸੱਜਣਾ ਹਾਸੇ ਖੁੱਸ ਗਏ ਨੇ ਬੁੱਲ੍ਹਾਂ ਤੋਂ, ਹੰਭ ਲਾ ਕੇ ਭੌਰ ਵੀ ਉੱਡ ਗਏ ਇਸ਼ਕੇ ਦਿਆਂ ਫੁੱਲਾਂ ਤੋਂ। ਪੈਂਦੇ ਨੇ ਵਾਪਸ ਕਰਨੇ ਕਰਜ਼ੇ ਨੀ ਪਿਆਰਾਂ ਦੇ, ਚਿੱਠੇ ਜਦ ਰੱਬ ਖੋਲੂਗਾ ਹਿੱਸੇ ਜੋ ਯਾਰਾਂ ਦੇ। ਲੇਖੇ ਪੈ ਜਾਣੇ ਦੇਣੇ ਉਦੋਂ ਫਿਰ ਸਾਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ, ਮਿੱਤਰਾਂ ਨੇ ਟੁੱਟਦੇ ਵੇਖੇ ਅਰਸ਼ਾਂ ਤੋਂ ਤਾਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ ਅਰਸ਼ਾਂ ਤੋਂ ਤਾਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ। ਹਾਂ। ਬੱਦਲਾਂ ਦਾ ਬਣਿਆ ਧੂੰਆਂ ਸੂਰਜ ਤੱਕ ਚੜ੍ਹਿਆ ਨੀ, ਚੰਨ ਉਹਦਾ ਹੋਰ ਕਿਸੇ ਦੇ ਕੋਠੇ ਜਾ ਚੜ੍ਹਿਆ ਨੀ। ਬੱਦਲਾਂ ਦਾ ਬਣਿਆ ਧੂੰਆਂ ਸੂਰਜ ਤੱਕ ਚੜ੍ਹਿਆ ਨੀ, ਚੰਨ ਉਹਦਾ ਹੋਰ ਕਿਸੇ ਦੇ ਕੋਠੇ ਜਾ ਚੜ੍ਹਿਆ ਨੀ। ਕਿਹੜੀ ਔਕਾਤ ਨੂੰ ਲੱਭਦੀ ਫਿਰਦੀ ਮੁਟਿਆਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ, ਮਿੱਤਰਾਂ ਨੇ ਟੁੱਟਦੇ ਵੇਖੇ ਅਰਸ਼ਾਂ ਤੋਂ ਤਾਰੇ ਨੀ, ਮਿੱਤਰਾਂ ਨੇ ਟੁੱਟਦੇ ਵੇਖੇ ਅਰਸ਼ਾਂ ਤੋਂ ਤਾਰੇ।
ਨੀ, ਮਿੱਤਰਾਂ ਨੇ ਟੁੱਟਦੇ ਵੇਖੇ। ਹਾਂ।
ਤੇ ਮੈਂ ਆਹੀ ਕਹਿਣਾ ਚਾਹੂੰਗੀ ਕਿ ਆਪ ਵਿਸਾਖੀ ਦਾ ਮੌਕਾ ਹੈ, ਪੰਜਾਬ 'ਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਕੱਲੀ ਪੰਜਾਬ 'ਚ ਨਹੀਂ, ਸਾਰੇ ਇੰਡੀਆ 'ਚ ਮਨਾਈ ਜਾਂਦੀ ਹੈ। ਤੇ ਸਾਡੇ ਵਾਸਤੇ ਵੀ ਐਜ਼ ਅ ਕੰਪਨੀ ਇਹ ਫਾਈਨੈਂਸ਼ੀਅਲ ਈਅਰ ਦੀ ਬਿਗਨਿੰਗ ਹੈ, ਮਤਲਬ ਆਪਾਂ ਇੱਕ ਤਰ੍ਹਾਂ ਦਾ ਨਵਾਂ ਸਾਲ ਸ਼ੁਰੂ ਹੋ ਰਿਹਾ। ਆਪਾਂ ਸਾਰੇ ਰਲ ਮਿਲ ਕੇ ਇਹਨੂੰ ਗਰੋਥ ਗਰੋਥ ਤੇ ਲੈ ਕੇ ਚੱਲੀਏ। ਆਪ ਵੀ ਗਰੋ ਹੋ ਤੇ ਕੰਪਨੀ ਨੂੰ ਵੀ ਗਰੋਥ ਤੇ ਲੈ ਕੇ ਜਾਓ। ਚਲੋ, ਆਲ ਦਾ ਬੈਸਟ ਸਾਰਿਆਂ ਨੂੰ।